ਤਿੰਨਾਂ ਭੈਣਾਂ ਦਾ ਇੱਕ ਭਰਾ ਸੀਗਾ, ਸਾਡਾ ਵੀ ਆਸਰਾ ਹੈ ਨਹੀਂ। ਅਸੀਂ ਕਿੱਥੋਂ ਵੀਰ ਲਵਾਂਗੇ?
ਜੇ ਪਰਿਵਾਰ ਕੋਲੇ ਪੈਸੇ ਹੁੰਦੇ ਜੀ
ਅਸੀਂ ਕਿੱਥੋਂ ਵੀਰ ਲਵਾਂਗੇ ਵੀਰੋ? ਹਾਏ, ਸਾਡਾ ਵੀਰ ਮੋੜ ਦੋ।
ਬੱਚਾ, ਇਸ ਮਾਂ ਦਾ ਕੱਲਾ ਕੱਲਾ ਬੱਚਾ ਕੁੱਟ-ਕੁੱਟ ਕੇ ਮਾਰ ਦਿੱਤਾ। ਉਹਦੇ ਸਰੀਰ ਤੇ ਲਾਸ਼ਾਂ ਪਈਆਂ, ਲਾਸ਼ ਘਰੇ ਰੱਖੀ ਹੈ ਤੇ ਇਨਸਾਫ ਲੈਣ ਲਈ ਲਾਸ਼ ਘਰੇ ਰੁਲਦੀ ਪਈ ਹੈ ਤੇ ਆਪ ਇਨਸਾਫ ਲੈਣ ਦੇ ਲਈ ਥਾਣਾ ਧਰਮਕੋਟ ਦੇ ਵਿੱਚ ਪਹੁੰਚੇ ਨੇ। ਤੁਸੀਂ ਕਿੰਨੇ ਚਿਰ ਦੇ ਇੱਥੇ ਖੜੇ ਆ?
ਅਸੀਂ ਆਏ ਵੇ ਚਾਰ ਕੁ ਵਜੇ ਦੇ ਆਏ ਹਾਂ।
ਚਾਰ ਵਜੇ ਦੇ।
ਸੱਤ ਵਜੇ ਚੱਲੇ, ਹੁਣ ਤਿੰਨ ਘੰਟੇ ਹੋ ਗਏ।
ਤੁਹਾਨੂੰ ਕਿਸੇ ਨੇ ਨਹੀਂ ਪੁੱਛਿਆ?
ਨਹੀਂ ਜੀ, ਕਿਸੇ ਨੇ ਨਹੀਂ ਪੁੱਛਿਆ, ਪੁੱਛਦਾ ਹੀ ਨਹੀਂ ਵੀ ਤੁਸੀਂ ਕਿਉਂ ਆਏ ਆ, ਕੀ ਗੱਲ ਆ, ਕੀ ਨਹੀਂ।
ਤਾਂ ਲਾਸ਼ ਘਰ ਵਿੱਚ ਪਈ ਆ, ਮਾਂ ਦੁਹਾਈਆਂ ਪਾ ਰਹੀ ਹੈ ਕਿ ਮੇਰੇ ਪੁੱਤ ਨੂੰ ਇਨਸਾਫ ਦਵਾ ਦਿਓ, ਮੇਰੇ ਪੁੱਤ ਨੂੰ ਇਨਸਾਫ ਦਵਾ ਦਿਓ। ਪੁਲਿਸ ਮੁਲਾਜ਼ਮਾਂ ਦੇ ਕੋਲ ਪਹੁੰਚੀ ਆ ਥਾਣਾ ਧਰਮਕੋਟ ਦੇ ਵਿੱਚ।
ਸਹਾਰਾ ਵੀ ਇੱਕੋ ਪੁੱਤ ਸੀ।
ਇੱਕੋ ਇੱਕ ਪੁੱਤ, ਉਹ ਵੀ ਕੁੱਟ-ਕੁੱਟ ਜਹਾਨੋਂ ਤੋਰਤਾ।
ਕੋਈ ਭਰਾ ਸੀ ਮੇਰਾ।
ਸ਼ੈਲਰ ਦੇ ਵਿੱਚ ਜਿਹੜੇ ਠੇਕੇਦਾਰ ਲੱਗਾ ਸੀ ਕਰਦਾ, ਉਹਦੀ ਵੀਡੀਓ ਵੀ ਹੈਗੀ ਆ।
ਤਿੰਨਾਂ ਭੈਣਾਂ ਦਾ ਇੱਕ ਭਰਾ ਸੀ, ਤਿੰਨਾਂ ਭੈਣਾਂ ਦਾ ਇੱਕ ਭਰਾ ਸੀਗਾ, ਸਾਡਾ ਵੀ ਆਸਰਾ ਹੈ ਨਹੀਂ।
ਤੇ
ਅਸੀਂ ਕਿੱਥੋਂ ਵੀਰ ਲਵਾਂਗੇ?
ਜੇ ਪਰਿਵਾਰ ਕੋਲੇ ਪੈਸੇ ਹੁੰਦੇ ਜੀ
ਅਸੀਂ ਕਿੱਥੋਂ ਵੀਰ ਲਵਾਂਗੇ ਵੀਰੋ? ਹਾਏ।
ਤਿੰਨ ਮਹੀਨੇ ਲਗਾਤਾਰ ਉਹਨੇ ਕੰਮ ਕੀਤਾ, ਕੋਈ ਪੈਸਾ ਨਹੀਂ ਦਿੱਤਾ। ਇਹ ਮਾਤਾ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ, ਕੰਮ ਕਰਕੇ ਬੱਚਿਆਂ ਨੂੰ ਪੜ੍ਹਾ ਲਈ ਸੀ, ਪੜ੍ਹਾ ਕੇ ਪ- ਮਾੜਾ ਮੋਟਾ ਪੜ੍ਹਾਇਆ ਤੇ ਕੰਮ ਲਾਤਾ। ਨੌਜਵਾਨ ਸੀ, ਸਤਾਰਾਂ, ਅਠਾਰਾਂ, ਉੱਨੀ ਸਾਲਾਂ ਦਾ ਬੱਚਾ, ਤਿੰਨ ਭੈਣਾਂ ਦਾ ਇਕੱਲਾ ਭਰਾ ਸੀ ਤੇ ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਚਲੋ, ਉਹ ਕਹਿੰਦੇ ਆ ਵੀ ਇਨਸਾਫ ਮਿਲ ਗਿਆ। ਉਹ ਕਹਿੰਦੇ ਆ ਵੀ ਅਸੀਂ ਤੁਹਾਡਾ ਫਾਇਦਾ ਕੀਤਾ ਬੀਬੀ, ਇਨਸਾਫ ਮਿਲ ਗਿਆ।
ਫਿਨਿਸ਼ ਹੋ ਗਿਆ। ਉੱਥੇ ਰਾਜੀਨਾਮਾ ਕਰਕੇ ਜਿਹੜਾ ਮੁੰਡਾ ਸੀ।
ਨੇ ਤੇ ਬਹੁਤ ਦੁੱਖ ਭਰੀ ਜਿਹੜੀ ਕਿ ਇਹ ਘਟਨਾ ਵਾਪਰੀ ਆ। ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਮਾਂ ਨੇ, ਮਾਂ ਰੋ ਰੋ ਕੇ ਨਹੀਂ ਥੱਕਦੀ, ਭੈਣਾਂ ਰੋ ਰੋ ਕੇ ਨਹੀਂ ਥੱਕਦੀਆਂ, ਬਹੁਤ ਰੋ ਰਹੀਆਂ ਨੇ। ਤੁਸੀਂ ਨਾਲ ਨਾਲ ਤਸਵੀਰਾਂ ਦੇਖ ਸਕਦੇ ਹੋ ਕਿ ਭੈਣਾਂ ਕਿੰਨਾ ਵਰਲਾਪ ਕਰ ਰਹੀਆਂ ਨੇ। ਇੱਕੋ ਹੀ ਭਰਾ ਸੀ, ਹੁਣ ਕਿਹੜੇ ਗੁੱਟ ਤੇ ਰੱਖੜੀ ਬੰਨਣਗੀਆਂ? ਉਹ ਮਾਂ ਕਿਹਨੂੰ ਪੁੱਤ ਕਹਿ ਕੇ ਬੁਲਾਊਗੀ? ਜਦੋਂ ਆਉਂਦਾ ਸੀ ਘਰ ਖੋਲਦੀ ਸੀ ਕੁੰਡਾ, ਤੇ ਮਾਂ ਕਿਹੜੇ ਨ- ਮੂੰਹ ਨਾਲ ਹੁਣ ਕੁੰਡਾ ਖੋਲੂਗੀ? ਉਹਨੂੰ ਭੁਲੇਖੇ ਪੈਣਗੇ ਕਿ ਮੇਰਾ ਪੁੱਤ ਹੁਣੇ ਆਉਂਦਾ, ਹੁਣੇ ਆਉਂਦਾ। ਸਾਰੀ ਉਮਰ ਦੇ ਲਈ ਮਾਂ ਨੂੰ ਉਹਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ। ਸ- ਜ- ਮਰਦੇ ਦਮ ਤੱਕ ਉਹਦੇ ਦਿਲ ਨੂੰ ਹੌਲ ਪੈਂਦੇ ਰਹਿਣਗੇ, ਮੇਰਾ ਪੁੱਤ ਗਿਆ ਕਿੱਥੇ? ਇੱਕ ਤਿੰਨ ਮਹੀਨਿਆਂ ਦੀ ਉਹਦੀ ਤਨਖਾਹ ਵੀ ਖਾ ਲਈ, ਤਿੰਨ ਮਹੀਨਿਆਂ ਦਾ ਕੁਝ ਦਿੱਤਾ ਨਹੀਂ। ਤੇ ਆਹ ਲਾਸ਼ ਮੈਂ ਤੁਹਾਨੂੰ ਦਿਖਾਉਣਾ, ਆਹ ਘਰ ਹੈ ਤੇ ਆਹ ਲੋਕ ਅਫਸੋਸ ਕਰਨ ਆਏ ਆ।
ਮੈਂ ਤੁਹਾਨੂੰ ਦਿਖਾਨਾਗਾ, ਇਹ ਉਹ ਲਾਸ਼ ਪਈ ਆ ਸਾਹਮਣੇ, ਤੁਸੀਂ ਨਾਲ ਨਾਲ ਤਸਵੀਰਾਂ ਦੇਖ ਲਓ। ਉਹ ਲਾਸ਼ ਪਈ ਆ, ਇਹ ਲਾਸ਼ ਪਈ ਆ ਮੰਗਲਦੀਪ ਦੀ। ਤੇ ਆਹ ਛੋਟਾ ਜਿਹਾ ਘਰ ਆ, ਤਿੰਨ ਭੈਣਾਂ ਤੇ ਮਾਂ ਪਿਓ ਦਾ ਇੱਕ- ਇਕਲੌਤਾ ਸਹਾਰਾ ਸੀ। ਆਹ ਦੇਖੋ, ਤੁਸੀਂ ਨਾਲ ਨਾਲ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨੀ ਕੁੱਟ-ਕੁੱਟ ਕੇ ਲਾਸ਼ਾਂ ਪਾਈਆਂ ਗਈਆਂ ਨੇ।
Audio Jungle.